ਮੰਤਨ ਇਲੀਗਰ ਬਿਸਾਦੀ ਦੀ ਉਹਨਾਂ ਬੋਲ ਲਈ ਸਭੀ ਸੰਗਤ ਨੂੰ ਭਾਵਿਕ ਬੋਲ ਬੇਟੀ ਸਾਹਿਬ ਨੂੰ ਸਭਿਆਚਾਰ ਨੂੰ ਵਾਇਲ ਮੀਕਾ ਦਾ ਖਾਸ ਉਹ ਮਾਈਕੀ ਤੇ ਮੈਂ ਆਜ਼ਾਦ ਬਲੁਖ ਦੇ ਉਹ ਪੁਲਿਸ ਕੋਟਾ ਪੰਚ ਸਰਪੰਚ ਤੇ ਪੰਚਨ ਮੋਦ ਪਰ ਵੀਰਾਂ ਦਾ ਸਾਹੀ ਸਾਥ ਸੰਗਤ ਦਾ ਇੱਥੇ ਪਹੁੰਚਣ ਦੇ ਸਾਰਿਆਂ ਨੂੰ ਜੀ ਆਇਆਂ ਨੂੰ ਕਿਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਆਜ਼ਾਦ ਰੂਪ ਜੋ ਕੋਈ 15-20 ਸਰਪੰਚਾਂ ਨਾਲ ਲੋੜ ਨੂੰ ਅੱਦ ਵਧਿੱਕੀ ਹੋਈ ਆ ਮੈਂ ਉਹ ਦਵਾ ਕਰ ਰਹੀ ਆ ਜੀ ਚਾਹੁੰਦਾ ਕਿਉਂਕਿ 10-15 ਮੋਹਤਪਰ ਵੀਰਾਂ ਨੇ ਮੋਹਲ ਦੀ ਇੱਥੇ ਕਿਹਾ ਸੀ ਉਹਨਾਂ ਗੱਲ ਹੀ ਸਾਰਿਆਂ ਨੇ ਗੁਰਮਤਿ ਕੀਤਾ ਸੀ ਅੱਜ ਆਪਣੇ ਦਫ਼ਤਰ ਦਾ ਘਟਨੇ ਆ ਤੇ ਆਪਾਂ ਸਰ ਦੀ ਫੋਟ ਆਸਰਾ ਲਿਆ ਆ ਨਾ ਕੀ ਇਹ ਕੋਈ ਸਿਆਸੀ ਮੰਚ ਆਪਾਂ ਬਣਾਉਣਾ ਇਹ ਦਫ਼ਤਰ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫਾਂ ਮੁਸ਼ਕਲਾਂ ਹੁੰਦੀਆਂ ਤਕਰੀਬਨ ਲੀਡਰਾਂ ਦੇ ਬੂਏ ਬਾਂਗੋ ਰਹੇ ਨੇ 2025 ਤੋਂ ਆਪਾਂ ਸਹਾਇਤਾ ਕਰਨਾ ਹੈ ਜਿਹੜੇ ਮੇਰੇ ਸਾਥੀ ਆ ਮੇਰੇ ਨਾਲ ਲੀਡਰ ਦੇ ਘਰ ਜਾਂਦਾ ਤਾਂ ਲੀਡਰ ਮਿਲਦਾ ਨਹੀਂ ਨਾ ਇਸ ਕਰਕੇ ਜਿਹੜੀ ਅਦਾਵਾਦ ਲਹਿਰ ਚੱਲੂ ਹੋਈ ਆ ਇਹ ਅਦਾਵਾਦ ਲਹਿਰ ਨਾ ਮੇਰੇ ਪਰ ਇਹ ਸਾਰੀ ਇੱਕ ਟੀਮ ਆ ਉਹ ਟੀਮ ਆ ਜਿਨ੍ਹਾਂ ਨੇ ਸੰਤਾਪ ਭੋਗਿਆ ਇੱਥੇ ਵੀਰ ਬੈਠੇ ਆ ਮੇਰੇ ਕੋਲ ਸ਼ਹਿਰ ਉਹਨਾਂ ਦਾ ਜੇ ਕਮੀਜ਼ ਉੱਪਰ ਕਰਾਤੇ ਛਾਤੀ ਦੇ ਨਿਸ਼ਾਨ ਪਤਾ ਨਹੀਂ ਕਿੰਨੇ ਹੋਣੇ ਗੁਰੂ ਸਾਹਿਬ ਵੀ ਹੱਥ ਵੀ ਬੋਲ ਰਿਹਾ ਕਿ ਸ਼ਾਇਦ ਉਹਨਾਂ ਤੇ ਮੈਂ ਵੀ ਇੱਕ ਸ਼ਿਕਾਰ ਹੋਣਾ ਵੀ ਜਿਹਦੀਆਂ ਛਾਤੀ 'ਤੇ ਵੀ ਗੋਲੀਆਂ ਲੱਗੀਆਂ ਆ ਇਹ ਆਜ਼ਾਦ ਰਹਿਰ ਦਾ ਮੈਨੂੰ ਕਿ ਦੋ ਤਿੰਨ ਵੀਰਾਂ ਨੇ ਸਵਾਲ ਕੀਤਾ ਇਹ ਜਿਆਦਾ ਬਲੇ ਸ਼ਹਿਦ ਕੌਣ ਆ ਸਮਝਦੇ ਮੈਨੂੰ ਵੀ ਨਹੀਂ ਲੱਗਦੀ ਕਿ ਮੈਂ ਕਿਸ ਤਰ੍ਹਾਂ ਬਿਆਨ ਕਰਾਂ ਇਹ ਜਿਆਦਾ ਦੇ ਵੀਰ ਉਹ ਆ ਜਿਨ੍ਹਾਂ ਨੂੰ 302 ਦੇ ਬੱਚਿਆਂ ਦੇ ਮਾਨ ਸਨਮਾਨ ਮਿਲੇ ਆ ਜਿਨ੍ਹਾਂ ਨਾਲ ਇਲਾਕੇ ਦੀ ਸੰਗਤ 10 10 20 20 ਸਾਲਾਂ ਤੋਂ ਉਹਨੂੰ ਪਿੰਡੋਂ ਜਪਉਂਦੀ ਆ ਤੇ ਉਹਨਾਂ ਨੂੰ ਆਪਣਾ ਲੀਡਰ ਮੰਨਦੀ ਆ ਤੇ ਉਹਨਾਂ ਨੂੰ 302 ਦੇ ਪਰਚੇ 307 ਦੇ ਪਰਚੇ ਇਦਾਂ ਜਿਹੜਾ ਫੰਕਸ਼ਨਾਂ ਦੇ ਵਿੱਚ ਆਪਾਂ ਨੂੰ ਲੰਗਰਾਂ ਦੇ ਵਿੱਚ ਜਿਵੇਂ ਕੋਈ ਸਵਾਦ ਬਣਾ ਕੇ ਦਿੱਤਾ ਜਾਂਦਾ ਇਹ ਉਹ ਆ ਆ ਜਿਨ੍ਹਾਂ ਪਰਿਵਾਰਾਂ ਨੇ ਦੋ ਦਿਨ ਵੀ ਨੇ ਪਾਈਪਨ ਵੀ ਨੇ ਛੇਜੇ ਵੀ ਨੇ ਸ਼ਾਇਦ ਕਿੰਨੂੰ ਧਰਨਸੀ ਵੀ ਨਾ ਹੋਵੇ ਮੇਰੇ ਖਿਆਲ ਹੈ ਵੀ ਸ਼ਾਇਦ ਹੀ ਕਿਸੇ ਉਹਨਾਂ ਤਿਹ ਪੰਜਾਬੀ ਚ ਕਹਾਵਤ ਆ ਵੀ ਕਿ ਕੁੱਤੀ ਨੂੰ ਵੀ ਸੋਤਾ ਮਾਰਿਆ ਹੋਵੇ ਤੇ ਉਹਨਾਂ ਨੂੰ ਕੋ ਮਾਰੀਆਂ ਧਰਾਵਾਂ ਲਾ ਕੇ ਘਰੋਂ ਭਗੜ ਕੀਤਾ ਜੋਗੋ ਤੇ ਆਪਣੇ ਗਰੁੱਪ ਚ ਕੋ ਦੋ ਚਾਰ ਸੱਜਣਾਂ ਨੂੰ ਇਹ ਜਿਹੜਾ ਆਸ਼ੀਰਵਾਦ ਦਿੰਦੇ ਆ ਜਿਹੜੇ ਨਾਮਾ ਦਿੰਦੇ ਆ ਕਈ ਵਾਰ ਚੰਗੇ ਘਰਾਂ ਤੋਂ ਚੰਗੇ ਪਰਿਵਾਰਾਂ ਤੋਂ ਚੰਗੇ ਕਾਰੋਬਾਰੀ ਵੀ ਸਾਡੇ ਨਾਲ ਬੈਠੇ ਆ ਜਦੋਂ ਉਹ ਪੁੱਛਦੇ ਆ ਯਾਰ ਇਹ ਆਪਣੇ ਤੇ ਸਾਡੀ ਜਿਹੜੀ ਡੈਫੀਨੇਸ਼ਨ ਬੜੀ ਮਾੜੀ ਦਿੱਤੀ ਜਾਂਦੀ ਆ ਇਹ ਤਾਂ ਵੀ ਡੈਫੀਨੇਸ਼ਨ ਬਣਾ ਦਿੱਤੀ ਜਾਂਦੀ ਜਿਵੇਂ ਕੋਈ ਯੁੱਧੇਲ ਹੰਗੇ ਬਗਮਾਸ ਦਾ ਗਰੁੱਪ ਇੱਕ ਸਾਹਮਣੇ ਆਉਗਾ ਅੱਜ ਸਾਹ ਸਮੇਂ ਠੱਖਾ ਮਾਰਦਾ ਕੱਟਿਆ ਇਹਦਾ ਵੀ ਕੱਟੂਗੇ ਆ ਕਿਸੇ ਬਾਰੇ ਵੀ ਕਿਸੇ ਸਰਪੰਚ ਮੋਹਰਬਾਲ ਬਾਰੇ ਕਿਸੇ ਨੇ ਸਟੱਡੀ ਕਰੀ ਹੋਈ ਤੇ ਮੇਰੇ ਵੀਰੋ ਇੱਕ ਦੂਜੇ ਤੋਂ ਆਪਾਂ ਉਹਨਾਂ ਦੀਆਂ ਹਸੇਦਾਂ ਬਾਰੇ ਉਹਨਾਂ ਦੀਆਂ ਖਾਨਦਾਨੀਆਂ ਬਾਰੇ ਚਿੱਤੀ ਪੀੜ੍ਹੀ ਤੱਕ ਵੀ ਕੋਈ ਪੁੱਛ ਸਕਦਾ ਤੇ ਇਹਨਾਂ ਦਾ ਕੋਈ ਬਾਪੂ ਕਿਤੇ ਬਲੈਕੀਆ ਨਹੀਂ ਇਨਾਂ ਦਾ ਕੋਈ ਬਾਪੂ ਹਜ਼ੂਰ ਕੋਈ ਕ੍ਰਾਈਮ ਚ ਨਹੀਂ ਸੀ ਕਰਦਾ ਮੇਰੇ ਖਿਆਲੇ ਵਿੱਚ ਜਿਹੜੇ ਸਭ ਤੋਂ ਚੰਗੇ ਪਰਿਵਾਰ ਸੀ ਤੇ ਇੱਕ ਸ਼ੌਮ ਸੀ ਰਾਜਨੀਤੀ ਵਿੱਚ ਆਉਣ ਦਾ ਸਿਰਫ ਇਹ ਗਲਤੀ ਨਾਲ ਹੀ ਸਾਨੂੰ ਸਾਰੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਾਰੀਆਂ ਵੀ ਤੇ ਤੋੜ-ਤੋੜ ਦੀਆਂ ਲਿੱਟਾਂ ਨੇ ਮਜਬੂਰ ਹੋਣਗੇ ਆ ਤਰਨ ਹੋਰ ਬੇਨੁਮੰਦੀ ਦਾ ਅਨੇਕ ਦੇ ਵੀ ਹੋਏ ਪਰੋਕਾਰੀ ਹੋਣਗੇ ਗੱਲ ਦਿਲ ਵੀ ਨਹੀਂ ਕਰਦਾ ਜਦ ਥੱਸਨ ਨੂੰ ਪਰ ਕਹਿਣ ਲਈ ਮਜਬੂਰ ਹੋਣਾ ਪੰਦਾ ਜੇ ਗੱਲ ਕਰਦੇ ਆ ਤਾਂ ਵੀ ਕਹਿਿਆ ਜਾਣਾ ਜਿੰਨੇ ਵੀ ਆਪਣੇ ਇਲਾਕੇ ਦੇ ਲੋਕਾਂ ਨੇ ਰੋਧ ਵਾਇਆ ਪੁਰਾਣਿਆਂ ਅਸੀਂ ਵੀ ਲੜਤਰੀ ਕੀਤੀ ਆ ਤਕਰੀਬਨ ਪਿੰਡਾਂ ਚੋਂ ਬੁਰਦਾਂ ਵਿੱਚ ਪਾਈਆਂ ਪਰ ਯਾਰੀ ਉਹਨਾਂ ਚ ਵੀ ਆ ਜਿੱਨਾਂ ਚਰਤਾ ਕਾਪਾਂ ਉਹਨਾਂ ਨੂੰ ਮੋੜ ਗਏ ਜਿੱਦਣ ਮੋੜ ਤੋਂ ਜਿੰਨੂੰ ਜਵਾਬ ਦੇਤਾ ਜਾਂ ਜਿਹਦਾ ਝੋਲਾ ਨਾ ਫੜਿਆ ਉਹਦੇ ਵਾਸਤੇ ਗੁਰਮਾਸ਼ ਕੈਂਗਸਟਰ ਦਲ ਬਦਲੋ ਮਤਲਬ ਜਿੰਨੀਆਂ ਵੀ ਮਾੜੀ ਭਾਸ਼ਾ ਉਹ ਸਾਡੇ ਤੇ ਲਾਗੂ ਹੋ ਜਾਂਦੀ ਹੈ ਇਹ ਵੀਰਾਂ ਨੇ ਇਕੱਠਿਆ ਹੋਏ ਕਿਹਾ ਵੀ ਆਪਾਂ ਸਾਰੀ ਉਮਰ ਠੇਕਾ ਦੇ ਨਾਲ ਲਿਆ ਨਹੀਂ ਤੇ ਜਦੋਂ ਇਹਨਾਂ ਦੇ ਬਾਰੇ ਜਾਣੋ ਪੜੀਦਾ ਇਹਨਾਂ ਦੀ ਸੋਚ ਵੇਖੀ ਦੀ ਆ ਉਹ ਸੋਚ ਨੂੰ ਚੈਲੰਜ ਕਰਨ ਵਾਸਤੇ ਦਹਾਕੀਰਾਂ ਵੀਰਾਂ ਨੇ ਇਕੱਠਾ ਹੋ ਕੇ ਇਹ ਆਜ਼ਾਦ ਗੁਰੂਪ ਬਣਾਇਆ ਇਹ ਆਜ਼ਾਦ ਗੁਰੂਪ ਨੂੰ ਵੇਚੋ ਤਕਰੀਬਨ ਇਹ ਤੁਹਾਨੂੰ ਦੱਸਿਆ ਵੀ ਸਾਰੇ ਰਿਆਬੀ ਨੂੰ ਕਹਿੰਦਾ ਕਿ ਦੰਗਾ ਵੀਰ ਵੀ ਸਾਰੇ ਇਕੱਠੇ ਹੋਏ ਆ ਉਹ ਤਾਂ ਭੱਜ ਗਏ ਤੇ ਚੰਗੇ ਆ ਜੇ ਇਹਨਾਂ ਨੂੰ ਜਵਾਬ ਦੇ ਦਈਏ ਤੇ ਬਹੁਤ ਮਾਣੇ ਆ ਫਿਰ ਐਸਐਸਪੀ ਡੀਆਈਜੀ ਤੱਕ ਜਾ ਕੇ ਸਾਡੀਆਂ ਹਿੱਕੀਆਂ ਮਿਲਉਂਦੇ ਆ ਚਲੋ ਪ੍ਰਸ਼ਾਸਨ ਤੇ ਸਾਨੂੰ ਉਮੀਦ ਆ ਉਹ ਸਾਡਾ ਸਮਰਥਨ ਕਰ ਦੇ ਤੇ ਬਖਸੀ ਜਾਂਦੀ ਆ ਇਹਨਾਂ ਦੇ ਵੱਸ ਜਾਵੇ ਕੋਈਆਂ ਤੱਕ ਇਹਨਾਂ ਸਾਨੂੰ ਮਰਵਾ ਦਿੰਆਂ ਇਹਨਾਂ ਦੇ ਵੱਸ ਜਾਵੇ ਤੇ ਰਹਿਣ ਨਾ ਦੇਣ ਰਾਜਨੀਤੀ ਕੇਂਦਰ ਚ ਮੈਂਬਰੀ ਤੋਂ ਸ਼ੁਰੂ ਕਰਕੇ ਮੱਲੇ ਦੀ ਪ੍ਰਧਾਨਗੀ ਤੋਂ ਸ਼ੁਰੂ ਕਰਕੇ ਅਸੀਂ ਇਹ ਕਦੇ ਨਹੀਂ ਲੈਣਾ ਚਾਹੁੰਦੇ ਆ ਤੇ ਜਿਹਨੂੰ ਸੰਗਤ ਕੁਣੀ ਜਿਹਨੂੰ ਸੰਗਤ ਮਿਲਦਾ ਪਾਵੇ ਉਹ ਬੰਦੇ ਅੱਗੇ ਹੋਣ ਜਿਹਦੇ ਨਾਲ ਕੋਈ ਵਿਧੇਕਤੀ ਹੋਊਗੀ ਇਹ ਗਰੁੱਪ ਉਹਦੇ ਨਾਲ ਮੋਟਾ ਰਾਟਵਾ ਸਾਹ ਦਊਗਾ ਜੇ ਕੋਈ ਭੈਣ ਭਰਾ ਦਾ ਕੋਈ ਕੰਮ ਧੰਗਾ ਕੋਈ ਵੀ ਪ੍ਰਸ਼ਾਸਨ ਉਹਦੀ ਗੱਲ ਨਹੀਂ ਸੁਣਦਾ ਇਹ ਸਾਰੇ ਵੀਰ ਇਕੱਠੇ ਹੋ ਕੇ ਇੱਕ ਦਫ਼ਤਰ ਸ਼ਹਿਰ ਵਾਸੀਆਂ ਦਾ ਪਿੰਡਾਂ ਵਾਲਿਆਂ ਦੀ ਤਰ੍ਹਾਂ ਹਰ ਘੇਰੀ ਇੱਥੇ ਛੋਲੇ ਦਾ ਦਫ਼ਤਰ ਖੋਲਿਆ ਦੂਸਰਾ ਦਫ਼ਤਰ ਦੋ ਕੁ ਮਹੀਨਿਆਂ ਦਾ ਕੰਮ ਸ਼ਾਇਦ ਚਭਾ ਹੋਣਾ ਤਿਆਰੀ ਚੱਲ ਰਹੀ ਆ ਜਿਸ ਵੀ ਕੋ ਸੱਜਣ ਵੀਰ ਦਾ ਕੋਈ ਪ੍ਰਸ਼ਾਸਨ ਵਾਲਾ ਵੀਰ ਦੀ ਗੱਲ ਨਹੀਂ ਸੁਣਦਾ ਇਹ ਗਰੁੱਪ ਉਹਦੀ ਤਨੂ ਮਨੂ ਤਰੂ ਉਹਦੇ ਨਾਲ ਸਾਡਾ ਡੋਊਗਾ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਕਿਸੇ ਵੀ ਜਬਾਤ ਨਾਲ ਕਿਸੇ ਵੀ ਧੜੇ ਨਾਲ ਪਾਰਟੀ ਪੈ ਤੋਂ ਉੱਪਰ ਉੱਠ ਕੇ ਨਾ ਦੀ ਪਹਿੰਗਾਂ ਲਿਗਰਾਉਂਦੀ ਵੋਟਾਂ ਪਾਈਆਂ ਨੇ ਇਹ ਆਪਣੇ ਨਾਲ ਆ ਇਹ ਮੋਟਾ ਪਾਊਗਾ ਉਹ ਸ਼ੌਕ ਨਾਲ ਇਹ ਡਾਈਰੈਕਟ ਦਾਦਾ ਨਾਮ ਕੀਤਾ ਉਹ ਆਜ਼ਾਦ ਗਰੁੱਪ ਆ ਨਾ ਸਾਡੇ ਨੂੰ ਕਿਸੇ ਨੇ ਐਮਐਲਏ ਚੁਣਨਾ ਆ ਜਿੰਨੇ ਵੀ ਵੀਰ ਇੱਥੇ ਬੈਠੇ ਆ ਇਹ ਕੋਈ ਤਕਰੀਬੋਂ ਸਾਰੇ ਕੀਤੀ ਦੱਸ ਰਹੇ ਸੀ ਕਿ ਪਿਛਾਰ ਸਰਪੰਚ ਸਾਹਿਬ ਨੇ ਇੱਥੇ ਤੇ 10 ਕੌਂਸਲ ਤੇ ਬਾਕੀ ਕੁਝ ਚੇਅਰਮੈਨ ਬਾਕੀ ਕੁੱਝੀਆਂ ਸਖਸ਼ਤਾ ਪਹੁੰਚੀਆਂ ਅਜੇ ਇਲੈਕਸ਼ਨ ਨੂੰ 1.5 ਸਾਲ ਪਿਆ ਆ ਦੋਚੇ ਇੱਕ ਵੀ ਨਹੀਂ ਰਹਿ ਜਾਣਗੇ ਇੰਤਾਂ ਹੀ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਦਾ ਔਰ ਆਸਰਾ ਲੈ ਕੇ ਆਪਾਂ ਇਕੱਠੇ ਹੋਵਾਂਗੇ ਜਿਸ ਜਵਾਬ ਨਾਲ ਤੁਰਨਾ ਹੋਇਆ ਤੁਹਾਨੂੰ ਜਿਹੜੀ ਵੀ ਜਮਾਤ ਚੰਗੀ ਲੱਗੂਗੀ ਉਸ ਜਮਾਤ ਨੇ ਬਣਾ ਲਾ ਸਾਰੇ ਭੈਣ ਭਰਾ ਇਕੱਠੇ ਹੋ ਕੇ ਆਪਾਂ ਚੱਲਾਂਗੇ ਤੇ ਫੈਸਲਾ ਲਵਾਂਗੇ ਨਾ ਵੀ ਕੋਈ ਫੈਸਲਾ ਇੱਕ ਤਰਫਾ ਹੋਊਗਾ ਕਿ ਨਾ ਇਸ ਗਰੁੱਪ ਚ ਕੋਈ ਚੇਅਰਮੈਨ ਨਹੀਂ ਨਾ ਇਸ ਗਰੁੱਪ ਚ ਕਿਸੇ ਇਕੱਲੇ ਨਹੀਂ ਸ਼ਾਇਦ ਕੋਈ 10 ਬੰਦੇ ਮੇਰੇ ਨਾਲ ਵਿਰੋਧ ਕਰਦੇ ਹੋਣ ਸ਼ਾਇਦ ਪੰਨੋ ਸਾਤਾ ਨਾਲ ਮੈਂ ਵਿਰੋਧ ਕਰਦਾ ਹਾਂ ਪਰ ਆਪਾਂ ਇੱਕ ਦੂਜੇ ਨਾਲ ਵਿਰੋਧ ਛੱਡ ਕੇ ਉਹ ਪਰੰਪਰਾ ਚਾਲੂ ਕਰੀਏ ਜਿਨ੍ਹਾਂ ਘਰਾਂ 'ਚ ਜ਼ੁਲਮ ਹੁੰਦਾ ਜਦੋਂ ਉਹ ਮਾਂਵਾਂ ਰੋਣੀਆਂ ਜਿਨ੍ਹਾਂ ਦੇ ਪਰਚੇ ਹੁੰਦੇ ਆ ਜਿਨ੍ਹਾਂ ਨੂੰ ਘੁਲਾਇਆ ਜਾਂਦਾ ਜਿਨ੍ਹਾਂ ਨੂੰ ਧੁਮਕਾਇਆ ਜਾਂਦਾ ਚਾਹੇ ਆਪਣੇ ਨੂੰ ਵੀ ਕੋਈ ਹੁਰੂ ਕਰ ਦੇ ਉਹਦਾਂ ਖੜ ਕੇ ਹੱਥ ਮੱਲਾ ਜੋੜ ਕੇ ਉਸ ਜੁਲੰਗ ਦਾ ਟੱਕਰ ਆ ਪੀਤਾ ਜਰਾ ਜੇ ਪਿਛਲੇ ਸਮੇਂ ਦੇ ਦੌਰਾਨ ਆਪਣੇ ਕੁਝ ਸਾਥਜਾਨ ਨੂੰ ਭਉ ਭਕਰ ਕੀਤਾ ਤੇ ਉਪਾਧੀਆਂ ਦਿੱਤੀਆਂ ਕਿਸੇ ਨੇ ਨਹੀਂ ਦੇਖਿਆ ਕਿਸੇ ਦਾ ਜਨਮ ਕਿੱਧਰ ਆ ਉਹਦੇ ਮਾਪਿਆਂ ਨੇ ਕਿੱਧਰ ਨੱਕ ਮੋਦੇ ਲਗੜ ਕੇ ਬਾਪੂ ਦਾ ਸਾਹ ਤੋਂ ਕਾਤਮਨਾਦੂਰ ਲਈ ਆਪਣੇ ਬੱਚੇ ਦੀ ਲਾਲ ਲਈ ਆ ਤੇ ਜੇ ਉਹਨਾਂ ਨੇ ਉਹਨਾਂ ਚੋਂ ਕਿਸੇ ਨੇ ਪਿੰਡ ਦਾ ਸਰਪੰਚ ਬਣ ਦਾ ਸੁਪਨਾ ਲੈ ਲਿਆ ਜਾਂ ਸਾਡਾ ਗੁਰੂ ਦਾਦਾ ਨਹੀਂ ਸਰਪੰਚੀ ਲੈਣ ਚ ਆਇਆ ਰਾਜਨੀਤੀ ਤੇ ਨਹੀਂ ਆਇਆ ਸਾਨੂੰ ਸੱਤੇ ਪਾਸ਼ਾ ਜੀ ਕਿਰਪਾ ਨਾਲ ਉਹਦੇ ਸੇਵਾ ਕਰਨ ਦਾ ਮੌਕਾ ਮਿਲ ਗਿਆ ਜਿਹੜੇ ਪਿਛਲੇ ਪਹਾਣੇ ਸਮੇਂ ਤੋਂ ਇੱਕ ਮੋਤਵਰੀ ਦੀ ਗੱਡੀ ਫੜ ਕੇ ਬੈਠੇ ਆ ਤੇ ਲੀਡਰਾਂ ਦੀ ਇੱਕ ਜੰਗਲ ਬਣਾਈ ਹੋਈ ਹੈ ਵਿੱਚ ਆਮ ਬਤਾ ਉવાડી ਨਹੀਂ ਸਕਦਾ ਉਹਨੇ ਨੂੰ ਅਹੀਂ ਇਹਨੇ ਮਾਰੇ ਲੱਗਦੇ ਆ ਕਿ ਇਹ ਪੈਦਾ ਹੀ ਨਾ ਹੋਣਾ ਪਹਿਲਾਂ 10 ਸਾਲ ਤੇ ਸਾਡੇ ਉਹਨਾਂ ਦੇ ਗੋਡੇ ਖੁੱਲ ਗਏ ਆ ਤੇ ਉਹਨਾਂ ਦੇ ਭਾਂਡੇ ਚੁੱਪ ਨਹੀਂ ਰੰਗਦੀ ਆ ਤੇ ਜੇ ਕਿਸੇ ਨੇ ਦੋ ਚਾਰ ਵੀਰਾਂ ਨੇ ਟੱਕਰ ਕਰਨ ਦਾ ਕੋਸ਼ਿਸ਼ ਕੀਤੀ ਆ ਕਿਸੇ ਵੀ ਮਾਰਾਉਣ ਦਾ ਨੇ ਬਣਾਤਾ ਕਿਸੇ ਦੇ ਭਰਾ ਨੂੰ ਦਾਣੇ ਬਣਾਤਾ ਇਹ ਮੀਆਂ ਭੈਣਾਂ ਨੂੰ ਗਾਣੇ ਬਣਾਤਾ ਤੇ ਸਾਡੇ ਪਰਿਵਾਰਾਂ 'ਤੇ ਜਾ ਕੇ ਇੰਨੀ ਧਮਕੀਆਂ ਦਿੱਤੀਆਂ ਕਿ ਸਾਡਾ ਦਿਲ ਕਰਦਾ ਹੈ ਵੀ ਕੁਝ ਖਾ ਕੇ ਮਰ ਜੀਏ। ਪਰ ਸੱਚੇ ਪਾਤਸ਼ਾਹ ਨੇ ਰਹਿਮ ਕੀਤੀ ਆ ਤਾਂ ਉਹਨੇ ਵੀ ਉਹਨੂੰ ਭਰਾ ਦਾ ਸਾਥ ਦਿੱਤਾ ਜਿਹੜੇ ਨਾਲ ਵੀ ਪਰਵਾਰ ਚੰਗੀ ਜੱਦੂ ਜਹਿਦ ਕਰਦੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਜੁਰਮ ਕਰਨ ਵਾਲੇ ਆ ਇਹ ਅੱਜ ਤੋਂ ਹੀ ਇਹ ਮੂਰਖਾਂ ਤੋਂ ਆਪਣੇ ਵਾਲ ਲੈ ਆ ਤੇ ਆਪਣੇ ਸੇਹਾਂ ਦੇ ਜੰਗਲਾਂ ਜਾ ਕੇ ਜੀਣ ਕੱਟਿਆ ਹੁੰਦੇ ਆ ਅਦਾਲਤਾਂ ਲੋਕਪੱਤਰ ਬੜੀਆ ਸਾਧਨ ਨੇ ਜਿਨ੍ਹਾਂ ਨੂੰ ਆਪਾਂ ਆਵਾਜ਼ ਦਿੱਤੇ ਪਰ ਆਹ ਜੇ ਉਹ ਆਪਣੀ ਗੱਲ ਨਹੀਂ ਸੁਣਦੇ ਆਪਾਂ ਪਿਛਲੇ ਸਮੇਂ ਦੌਰਾਨ ਜਿਨ੍ਹਾਂ ਨੇ ਵਰਤੇ ਆ ਮੈਂ ਕਿਸੇ ਨੂੰ ਮਾਰਾ ਨਹੀਂ ਕਹਿਣਾ ਚਾਹੁੰਦਾ ਤੇ ਨਾ ਹੀ ਮੈਂ ਸੱਜਣ ਨੂੰ ਕਹੂੰਗਾ ਕਿ ਇਹ ਗਲਤ ਆਪਾਂ ਕੋਈ ਗੱਲ ਕਰਨੀ ਆ ਆਪਾਂ ਤੇ ਅਗਲੀ ਗੱਲ ਕਰਨੀ ਆ ਵੀ ਆਪਰੇ ਕੀ ਨੂੰ ਕੀ ਕੀ ਕਰਨਾ ਚਾਹੀਦਾ ਜੋ ਕਰਨਾ ਚਾਹੀਦਾ ਉਹ ਸੁਝਾਅ ਜੋ ਪਾਲਸੀ ਬਣਾਉਣੀ ਚਾਹੀਦੀ ਆ ਉੱਤੇ ਵਿਚਾਰ ਤੇ ਮੇਰੇ ਵੀ ਇਹ ਡਰਉਣਾ ਆਪਣੇ ਘਰ ਵਿੱਚ ਇਸ ਖਿਆਲ ਦੀ ਮਿੱਟੀ ਵਿੱਚ ਉਹ ਫੁੰਗਿਆ ਜਿਹੜੀ ਕਿਸੇ ਜੂਮ ਦੇ ਅਗੇ ਝੁਗੀ ਦੀ ਸ਼ੌਂਕ ਸਰਪੰਚ ਬੰਦਾ ਨਹੀਂ ਸ਼ਾਇਦ ਮੈਂ ਕਿ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਬੈਠਾ ਕਹਿ ਰਿਹਾ ਪਰ ਐਸੇ ਜੀ ਪਰਪੰਚਰਾਂ ਮੈਦਾ ਪੰਚਾਇਤ ਦੀ ਕੋਈ ਵੀ ਅੰਦਰ ਚਾਲ ਨਹੀਂ ਰਹੀ। ਕਾਰਨ ਇਹ ਆ ਡੰਗ ਲੱਗਣਾ ਸ਼ੁਰੂ ਹੋ ਗਿਆ। ਕਿ ਪਤਾ ਨਹੀਂ ਕਿਲੇ ਵੇਲੇ ਕਿਹੜੀ ਸਰਕਾਰ ਹੋਣੀ ਆ ਤੇ ਪਰਚਾ ਕਰਾ ਦੇਣਾ। ਕਿਹੜੇ ਨਹੀਂ ਆਉਣਾ ਇਹਦੇ ਨਾਲ 10 ਬੰਦੇ ਕਿਉਂ ਆ? ਇਹ ਸੱਚੀ ਗੱਲ ਕਹੀ ਤਾਂ ਕਿਉਂ ਆ? ਤੇ ਕੋਈ ਨਾ ਕੋਈ ਆਦਾ ਚੰਦ ਚਾੜ ਦਾ ਵੀ ਪੰਚੀ ਸਰਪੰਚੀ ਚੇਰ ਲਈ ਇਤੋਂ ਤੱਕ ਦੀ ਵੱਡੀ ਇਲੈਕਸ਼ਨ ਨਹੀਂ ਕੋਈ ਕੋਈ ਕਵੇ ਪਿੰਲਾ ਪਰਿਸ਼ਦ ਦੀ ਵੀ ਵੱਡੀ ਇਲੈਕਸ਼ਨ ਹੈ ਕੋਈ ਵੀ ਇਲੈਕਸ਼ਨ ਲੜਨ ਨੂੰ ਗੁਰੂ ਮਹਾਰਾਜ ਜੀ ਕਹਿੰਦਾ ਵੀ ਮੈਂ ਕਿਹਨੂੰ ਕਹੂੰਗਾ ਵੀ ਮੈਂ ਇਲੈਕਸ਼ਨ ਲੜੂੰਗਾ ਵਰਤ ਤੱਕ ਵੀਰਨਾਥ ਨੇ ਝੋਲੀ ਪਾਦੇ ਹਾਥੀ ਜੋੜ ਗਏ ਵੀ ਭਾਈ ਲੜਾਈ ਲੜੋਗੇ ਜਿਹਨਾਂ ਵੀ ਹਲਕੇ ਤੇ ਜੀਮ ਨੂੰ ਲਗਾਉਂਗਾ ਉਹ ਪਿੰਡ ਜਾਵਾਂਗੇ ਅੱਗੇ ਵੀ ਕਿਸੇ ਪਿੰਡ ਪ੍ਰੋਗਰਾਮ ਹੋਇਆ ਤੇ ਮੈਂ ਸਟੇਜ ਤੋਂ ਇੰਨੀ ਗੱਦੀ ਕਹਿ ਬੈਠਾ ਇਸ ਪਿੰਡ ਵਾਲਿਆਂ ਨੇ ਸਾਡੇ ਤੋਂ 302 ਦਾ ਪਰਚਾ ਹੁੰਦਾ ਸੀ ਤੇ ਇਸ ਨਗਰ ਨੇ ਸਾਡੇ ਤੋਂ ਹੀ ਮਤ ਦਿੱਤੀ ਪੰਜ ਸੱਤ ਪਰਿਵਾਰ ਸਾਡੇ ਹਾਸ ਚਲੇ ਸੀ ਤੇ ਮੇਰੇ ਖਿਆਲ ਇਹ ਵੀ ਮੇਰੇ ਕੋਲ ਪੰਜ ਸੱਤ ਦਰਖਾਸਤਾਂ ਚਲੇ ਗਈਆਂ ਕਦੇ ਕਿਸੇ ਦਫ਼ਤਰ ਨਾਲ ਜੋੜਦੇ ਪੈਿੰਦੇ ਨੇ ਕਦੇ ਕਿਸੇ ਦਫ਼ਤਰ ਤੇ ਮੇਰੇ ਕੋਲ ਤਾਂ ਹੋਰ ਵੀ ਦੋ ਚਾਰ ਸਾਥੀ ਇੱਥੇ ਬੈਠੇ ਨੇ ਉਹਨਾਂ ਦੀ ਹਾਜ਼ਰੀ ਲਵਾਈ ਹੋਈ ਹੈ ਪਰ ਜੇ ਉਹ ਦਰਖਾਸਤ ਮੇਰੇ ਕੋਲੇ ਆਫ ਹੁੰਦੀ ਤੇ ਸ਼ਾਇਦ ਨਹੀਂ ਇਹ ਹੁਣੇ ਕਦੇ ਖੁਸ਼ ਆਬੁਰਜਨ ਨੂੰ ਮੈਂ ਵੇਖਾਂ ਹਾਂ ਪਰ ਮੇਰੇ ਨਾਲ ਜਿਹੜੇ 5-7 ਬਾਰੇ ਵੀ ਚੱਲੇ ਉਹਨਾਂ ਦੇ ਜਾਣਕਾਰ ਅਸਰਾਂ ਦੇ ਵਿੱਚ ਜਿਹਨੂੰ ਅਸੀਂ ਕਹਾਂਗੇ ਜਾ ਕੇ ਰਿਕਵੈਸਟ ਕੀਤੀ ਆਪਣੇ ਪੱਖ ਦੱਸੇ ਤੇ ਆਪਣੀ ਨੀਅਤ ਦੱਸੀ ਆਪਣੇ ਇਰਾਦਾ ਦੱਸਿਆ ਕਿ ਸਾਡਾ ਇਰਾਦਾ ਕੀ ਆ ਸਾਡਾ ਇਰਾਦਾ ਕੋਈ ਕਿਸੇ ਨੂੰ ਲੀਡਰ ਬਣਾਉਣਾ ਨਹੀਂ ਲੀਡਰ ਬਣਾਣਾ ਨਹੀਂ ਲੋਕ ਸੇਵਾ ਕਰਨਾ ਸ਼ੌਂਕ ਆ ਇਹ ਗੱਲ ਕੀਤੀ ਆ ਤੇ ਇਹ ਗੱਲਤੀ ਅਸੀਂ ਕਰਾਂਗੇ ਚਾਹੇ ਸਾਨੂੰ ਗੁਆਰ ਵੀ ਤੇ ਮੇਰੇ ਕਹ ਲੋ ਦਸਾਂ ਵੀਰਾਂ ਦੇ ਆਸਰੇ ਨਾਲ ਮੈਂ ਵੀ ਝੁਕ ਕੀਤਾ ਹੀ ਬਾਹਰ ਆ ਗਿਆ ਉੱਥੇ ਤੇ ਅੱਜ ਦੇ ਵਿਸ਼ਾਲ ਠਾਠਾ ਮਾਰਦੇ ਕੱਟ 'ਚ ਕੋਈ 1500 ਸ਼ਰੀਰ ਮੈਨੂੰ ਦਿਸਦਾ ਤੇ ਜਿਨ੍ਹਾਂ ਦੇ ਬੰਗ ਜ਼ਿਆਦਾ ਵੀ ਤੇ 10 ਵੀ 50 ਦਾ ਸੰਬੇਖੇ ਪਿੱਛੇ ਹੋਣੇ 100-100 ਜੇ ਗੁਣਾ ਕਰ ਲਈਏ ਤੇ ਇਹ ਤਾਂ ਹੋ ਗਿਤੀ ਜਾਣੀ ਆ ਮੇਰੇ ਵੀਰੋ ਕਿਸੇ ਤੋਂ ਡਰਨ ਦੀ ਲੋੜ ਨਹੀਂ ਆਪਰੇ ਲੋਕਾਂ ਨੇ ਕਿਸੇ ਨੇ ਵੀ ਕਿਸੇ ਕਾਨੂੰਨ ਨੂੰ ਖਤਮ ਨਹੀਂ ਲੈਣਾ ਕਾਨੂੰਨ ਦੇ दायरे 'ਚ ਰਹਿ ਕੇ ਤੇ ਪ੍ਰਸ਼ਾਸਨ ਤੋਂ ਜੇ ਕੋਈ ਗਰੀਬ ਵਰ ਗਿਆ ਪਿੰਡਾਂ ਦੇ ਵਿੱਚ ਚਾਹੇ ਉਹਨੂੰ ਨਰੇਗਾ ਦਾ ਕੰਮ ਆ ਚਾਹੇ ਉਹਨੂੰ ਆਟੇਦਾਲ ਦੀ ਮੁਸ਼ਕਲ ਆ ਚਾਹੇ ਉਹਨੂੰ ਪੋਚਾਂ ਦੀ ਮੁਸ਼ਕਲ ਆ ਜੋ ਵੀ ਰਾਜ ਮਿੱਤੀ ਦੇ ਵਿੱਚ ਲੋਕਾਂ ਨੇ ਚਾਹੇ ਜੀਵਨ ਨੂੰ ਕੋਈ ਵੀ ਦੇ ਮਸਲੇ ਆ ਪਟਵਾਰ ਖਾਨੇ ਨਾਲ ਬਿਲੀਦਾਲ ਜੋ ਮਸਲੇ ਆ ਇਹ ਟੀਮ ਤਿੰਨੋਂ ਵੱਲੀ ਸਾਰੇ ਬੀ ਤਕਰੀਕਲ ਆਪਣੇ ਇੱਕ ਤੋਂ ਪਿੰਡ ਨੂੰ ਛੱਡ ਕੇ 150 ਪਿੰਡਾਂ ਦੇ ਵਿੱਚੋਂ ਸੰਗਠਿਤ ਹੋਇਆ ਇਹ ਟੀਮ ਨਿਰਧਾਰਨ ਕਰੂਗੀ ਜੇ ਕੋਈ ਸਾਡਾ ਆਜ਼ਾਦ ਗ੍ਰਾਮਾਧਾਰ ਵਰਕਰ ਜਾਂ ਕੋਈ ਮੈਂਬਰ ਉਦੋਂ ਮੋਤਵਾਰ ਕਿਸੇ ਨੂੰ ਸੰਗਤ ਨੂੰ ਤਾਲੁਕ ਕਰਦਾ ਤਾਂ ਉਹ ਇੱਥੇ ਦਫ਼ਤਰ ਆਣ ਕੇ ਦੱਸ ਸਕਦਾ ਆਪਣੀ ਸੇਵਾ ਕਰਨ ਦਾ ਰਾਜਨੀਤੀ ਚ ਸੋ ਗਿਆ ਜਿੰਨੇ ਵੀ ਆਜ਼ਾਦ ਗੁਰਪ ਦੇ ਵਿੱਚ ਪਰਵਾਰ ਨੂੰ ਜੁੜੇ ਆ ਗਲਤੀ ਸੀ ਇਹਦੀਆਂ ਕਿ ਸਾਡੇ ਮਿਲਿਆਨੇ ਗਾਂਧੀ ਪਰਵਾਰਾਂ ਨੂੰ ਸਿਆਖ ਕੀਤੀ ਹੁੰਦੀ ਤੇ ਸ਼ਾਇਰ ਸਾਨੂੰ ਚੁੱਪ ਕਰਕੇ ਦਲੇਰਾਂ ਪਿੰਡ ਜੋ ਮਾਰ ਲੈਂਦੇ ਬਾਪੂ ਸਾਡੇ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਭਰੇਵਾਨ ਸੀ ਉਹ ਮੈਂ ਬਾਪੂ ਨੂੰ ਮਾਰਾ ਨਾ ਚੰਗਾ ਨਾ ਮੈਨੂੰ ਸਮਝ ਨਹੀਂ ਲੱਗਦੀ ਕੀ ਬਾਪੂ ਗੱਲ ਕਰ ਲੇਗਾ ਬਾਪੂ ਮੋਦਬਾਈ ਕਰ ਲੇ ਲਿਆ ਅੱਜ ਸਾਨੂੰ ਨਾਲ ਦਿਨ ਨਹੀਂ ਬੈਠੇ ਬੈਣੇ ਜਿਹਦੇ ਸਾਨੂੰ ਬੇਖਰੀ ਪੰਡ ਤੇ ਮੌਨ ਤੇ ਉਹ ਬਾਪੂ ਨੇ ਚਲੇ ਗਏ ਆ ਤੇ ਵੱਡਾ ਬਾਪੂ ਕੋਲ ਬੈਠਾ ਇਹਦੇ ਗਾੜੀ ਨਾਲ ਪੁੱਤਾਂ ਰੇਣੀ ਤੇ ਤੁਹਾਡੇ ਰਿਹਾ ਤੇ ਲੋੜ ਬਣਾ ਤਗੜਿਆਂ ਹੋ ਗਏ ਸਾਰੇ ਜਣੇ ਉਹਨਾਂ ਮਾਰੂ ਆਪੋ ਆਪਣੇ ਪਿੰਡਾਂ ਨੂੰ ਸਮਝ ਗਏ ਤੇ ਇੱਕ ਲੈਣ ਬਣਾਈਏ ਕਿੱਥੇ ਆਪਾਂ ਲੀਕਾਂ ਦੇ ਪਿੱਛੇ ਆਪਾਂ ਜਾਣੇ ਆ ਇਹ ਲੋਟ ਇਹ ਬਣ ਜਾਣਾ ਵੀ ਲੀਡਰ ਆਪਣੇ ਕੋਹਾਵੇ ਤੇ ਲੀਡਰ ਆਪਣੇ ਨਾਲ ਕੇ ਬਹਿਣਾ ਕਰੇ ਆਪਾਂ ਕੋਈ ਮਤਲਬ ਪਹਿਲਾਂ ਵੀ ਕਹਿ ਚੁੱਕਾ ਵੀ ਆਪਣੇ ਚੋ ਕਿਸੇ ਨੇ ਵੀ ਜਿਹੜੇ ਵੀ ਪੱਛੀ ਜਾਣੇ ਕਿਸੇ ਨੇ ਵੀ ਜਿਹੜੇ ਕਿਆ ਮੈਂ ਗੁਰੂ ਦੀ ਹਾਜ਼ਰੀ ਨਹੀਂ ਨਾ ਨਾ ਨਾਲ ਵਾਲੇ ਤੇ ਸ਼ਹਿਰ ਨਾਮ ਨਹੀਂ ਦਿੱਤ ਲੱਭੀਆਂ ਕਿਸੇ ਨੇoverline ਤਰੀ ਪੇਸ਼ਰੀ ਕੀਤੀ ਵੀ ਮੈਂ ਹਲਕੇ ਦਾ ਐਮਐਲਏ ਬਣਨਾ ਚਾਹੁੰਦਾ ਤੇ ਵਿਧਾਨ ਸਭਾ ਤੋਂ ਮੈਂ ਪੌਰੀਆਂ ਚਾਹੁੰਦਾ ਕੋਈ ਹੋਰ ਕਿ ਕਿਸ ਨੂੰ ਮਨ ਸਨਮਾਨ ਮਿਲ ਜੇ ਸਰਪੰਚੀ ਵੀ ਚੜ੍ਹਾ ਦੇਾਂਗੇ ਸਰਪੰਚੀ ਇਹਦਾ ਪਿੰਡ ਦਾ ਕੋਈ ਬੰਦਾ ਉਹਨਾਂ ਨੂੰ ਬਣਾ ਦੇਾਂਗੇ ਜਿਹਨੂੰ ਸ਼ੌਂਕ ਹੈ ਲੋਕਾਂ ਦੀ ਸੇਵਾ ਕਰਨ ਦਾ ਇਸ ਕਰਕੇ ਉਹਨਾਂ ਲੀਡਰਾਂ ਨੂੰ ਖੱਟ ਜੁੜੀਏ ਜਿਹੜੇ ਵੋਟਾਂ ਲੈਣ ਤੋਂ ਬਾਅਦ ਆਪਣੇ ਬੂਹੇ ਪਾਟਾ ਕਰ ਲੈਂਦੇ ਆ ਤੇ ਮੁੜ ਕੇ ਆਪਾਂ ਦੀ ਇਹਨਾਂ ਸਾਡਾ ਸੋਲ ਹੀ ਚੁੱਕਦੇ ਆਪਾਂ ਵੀਰਾਂ ਤਾਂ ਨਗੇ ਬਗਦ ਤੋਂ ਕਹਿੰਦੇ ਆ ਤੇ ਉਹਨੂੰ ਲੀਡਰ ਬਣਾਈਵੇਂ ਜਿਹੜਾ 24 ਘੰਟੇ ਤੁਹਾਡੇ ਵੀ ਹਾਜ਼ਰ ਹੋਵੇ ਲਕਸ਼ਣ ਤੋਂ ਪਹਿਲਾਂ ਬੋਲੀ ਜਿਹੜੀ ਇੰਡੀਆ ਉਹ ਇਲੈਕਸ਼ਨ ਤੋਂ 5 ਸਾਲ ਤੱਕ ਨਹੀਂ ਹੋ ਰਹੇ ਤੇ ਕਿਹੜੀ ਵੀਰ ਨੂੰ ਘਰ ਨਾਲ ਛੜਨਾ ਪਵੇ ਤੇ ਕਿਹਦੇ 307 ਦਾ ਤੇ 302 ਦਾ ਨਾ ਮਰਨਾ ਕਰ ਜਣਾਵੇ ਕੋਈ ਮਾਂ ਆਪਣੇ ਪੁੱਤ ਨੂੰ ਜਦੋਂ ਕਿਹਨਾਂ ਜ਼ੁਲਮ ਹੁੰਦਾ ਨਾ ਉਸਦੇ ਨੂੰ ਚੁੱਕ ਕੇ ਖੜ ਗਿਆ ਕੋਈ ਗੁਨਾਹ ਕੀਤਾ ਹੋਵੇ ਦੇ ਸ਼ਾਇਦ ਮੜਾ ਕਹੂਗੀ ਕਿ ਇਹ ਮੈਂ ਕਿੱਥੋਂ ਮੜਾ ਜਾ ਮਿਲਿਆ ਜਿਹਨੇ ਕੀਤਾ ਵੀ ਟੱਕ ਨਾ ਹੋਵੇ ਤੇ ਧਾਈ ਨਿਕਲਦੀਆਂ ਤੇ ਜਦੋਂ ਉਸ ਮਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਮੇਰੇ ਪੁੱਤ ਦੀ ਗੋਲੀ ਲੱਗ ਗਈ ਤੇ ਜਿਹਦੇ ਗੋਲੀ ਵੱਜਦੀ ਆ ਉਹਨੂੰ ਸਾਰੇ ਹੀ ਵੱਗੋ ਯਾਰ ਹੋਣੇ ਆ ਇਹ ਹੋਵੇ ਕਿ ਗੁਰੂਆਂ ਵੀ ਉਲਟਾ ਆਨ ਉਹਨਾਂ ਮਰਵਾਸ਼ਾ ਦੀਆਂ ਬਾਦੀਆਂ ਮੇਜਦੀਆਂ ਉਹਨਾਂ ਦੀ ਕੋਈ ਹਿੱਸਲੀ ਨਹੀਂ ਦੇਦਾ ਵੀ ਇਹਨਾਂ ਨਾਲ ਕਿਸੇ ਦੀ ਪੁੱਤ ਆਈ ਨਹੀਂ ਭੈਣਾ ਇਹਦੀਆਂ ਮਾਵਾ ਨਾ ਜਿਹੜੇ سرپنچان نے بھی سال سیوا کی ایک ہی گل لمی ہو گئی میں چند اجن جی میں لے کوئی جنری چون ہو گئی الیکشن لڑ چلے گئے تھے ایک بہت بار سال ساحب میں بیٹھے انہیں ڈیفیشن موت باری جو ملنا جو کی ان نے تعلق ملتا کیا چار بندیاں نے گل کی وقتے جانے سیوا کری گئی ਜੇ ਕੋਈ ਲੋਕਾਂ ਦੇ ਘਰੇ ਆ ਜਾਂਦਾ ਤੇ ਜੇ ਉਹਦਾ ਕੋਈ ਨਿਆਂ ਨਵਾ ਦੇਗਾ ਤੇ ਦਿਲ ਨੂੰ ਖੁਸ਼ੀ ਮਿਲਦੀ ਆ ਆਪਣੀ ਬਾਣੀ ਚ ਵੀ ਲਿਖਿਆ ਉਹ ਜੇ ਕੋਈ ਜ਼ੁਲਮ ਕਹਿਣਾ ਹੋਵੇਦਾ ਸਾਹ ਨਹੀਂਗਾ ਤੇ ਅਜੀਪ ਜੀ ਸੇਵਾ ਕਰਨ ਦਾ ਮੌਕਾ ਮਿਲਦਾ ਨਾ ਤੁਸੀਂ ਕਿਸੇ ਵੀ ਕਿਸੇ ਵੀ ਬਾਰੇ ਨਾ ਜੋ ਜੋ ਮੈਂ ਕਹਿਣਾ ਨਹੀਂ ਚਾਹੁੰਦਾ ਭਾਵੇਂ ਆਪਾਂ ਗੁਰੂ ਗ੍ਰੰਥੀ ਸਾਹਿਬ ਹੀ ਲੈ ਲਈਏ ਉਹ ਵੀ ਕਿਸੇ ਗੁਰੂ ਦੀ ਸੇਵਾ ਕਰਨ ਜਾਣੇ ਦੀ ਸ਼ਰਤ ਕੋਈ ਮਾਨ ਸਨਮਾਨ ਚਾਹੇ ਨਾਮ ਮੰਗਣਾ ਕੋਈ ਵਪਾਰੀ ਕੋਈ ਦੁਕਾਨਦਾਰ ਸਾਰਿਆਂ ਨੂੰ ਇੱਕ ਪੂਜਣ ਜਾਂ ਇੱਕ ਮਾਨ ਸਨਮਾਨ ਮਿਲ ਜੰਦਾ ਤੇ ਮੇਰੇ ਕਰੀ ਨੇ ਮੋਹਦਾਰਿਆ ਇੱਕ ਬਜ਼ੁਰਗਾਂ ਨੇ ਕਈ ਗੱਲਾਂ ਦੀ ਇਹਨੂੰ ਗਾਲਾਂ ਤੇ ਬਰਨਾਂ ਵੀ ਮਿਲਦੀ ਐ ਤੇ ਤੁਸੀਂ ਇਹਦੇ ਕੰਮ ਕਰਦੇ ਜੀ ਤਲਵੰਡੀ ਸਾਬੋਲਾ ਦੇ ਇਲੈਕਸ਼ਨ ਸੀ ਉੱਥੇ ਗਏ ਸੀ ਇੱਕ ਤੁਹਾਡੀਆਂ ਘਰਦਿਆਂ ਇਹ ਕੱਲੀਆਂ ਹੋਈਆਂ ਕਿਸੇ

ਮਾਨ ਸਨਮਾਨ ਨਾਲ ਪੂਰਾ ਲੱਗੇ ਕੰਮ ਕਰਦੇ ਆ ਪਾਣੀ ਵਪਾਰੀ ਵਰਗੇ ਇੱਕ ਲੋਕ ਬੰਦਾ ਹੀ ਆ ਜਿਹੜਾ ਉਹ 5-10% ਨੂੰ ਛੱਡ ਦਿੰਦਾ ਕੋਈ ਕਿਸੇ ਨੂੰ ਬਰਾਨੀ ਕਰਦਾ ਹੋਵੇ ਤੇ ਉਹਦੀ ਨੂੰ ਸਮਝੇ ਦੇ ਸਕਦਾ ਲੋਕ ਵਪਾਰੀਆ ਜਿਹੜਾ ਘਰੋਂ ਦੇਰ ਘਰੋਂ ਟਾਈਮ ਦੇ ਕੇ ਸ਼ਾਇਦ ਆਪਣੇ ਪਰਿਵਾਰ ਨੂੰ ਟਾਈਮ ਨਿੰਦਾ ਹੋਵੇ ਤੇ ਪਿੰਡ ਵਾਸੀ ਨੂੰ ਲਾਗੇ ਵਾਸੀ ਨੂੰ ਸਹਾਇਤਾ ਦੇਣਾ ਤੇ ਇਹਦੀ ਸੇਵਾ ਨਾ ਇਹ ਕੰਮ ਤੋਂ ਬਾਅਦ ਜਿਹੜੀ ਖੁਸ਼ੀ ਮਿਲਦੀ ਹੈ ਕਮਾਈ ਕਰਨ ਨਾਲ ਨਹੀਂ ਮਿਲਦੀ ਭਾਵੇਂ ਥੋੜੀ-ਥੋੜੀ ਕਮਾਈ ਲਵੇ। ਇਸ ਕਰਕੇ ਹੋ ਸਕਦਾ ਕੁਝ ਵੀਰ ਇੱਧਾਂ ਦੇ ਵਿੱਚ ਬੈਠੇ ਹੋਣ ਕੁਝ ਨੰਬਰਦਾਰ ਬਣ ਕੇ ਜਾਂ ਸਰਪੰਚ ਬਣ ਕੇ ਜਾਂ ਪ੍ਰਧਾਨ ਬਣ ਕੇ ਸੇਵਾ ਕਰਨੀ ਚਾਹੁੰਦੇ ਹੋਣ ਤੇ ਇਹ ਜਲਦੀ ਗਰੁੱਪ ਸੇਵਾ ਨਹੀਂ ਕਰ ਦਿੰਦੇ ਇਹ ਅਨਾਰ ਗਰੁੱਪ ਜਿਸ ਵਿੱਚ ਕਿਸੇ ਨਾਲ ਵੀ ਟਕਰਾਅ ਹੋਊਗਾ ਤੇ ਇਹ ਆਪਣਾ ਮੋਢੇ ਨਾਲ ਬੋਲਦਾ ਇਹ ਖੜੂਗਾ ਜਿਸ ਸੰਗਤ ਵੀ ਜੇ ਕਿਸੇ ਲੋਕਪੰਦ ਦੀ ਮਜਬੂਰੀ ਹੋਊਗੀ ਕਿ ਅਲੀ ਨੂੰ 45 ਸਰਪੰਚ ਨੇ ਨਾਮ ਲਖਾਇਆ ਸਾਰੇ ਗੜੇ ਕਰਾਈ ਕਰਕੇ ਕਿਉਂ ਇਹ ਦਾਹਲਾ ਜੀ ਨਹੀਂ ਪਾ ਰਹੇ ਨੇ ਤੇ 45 ਸਰਪੰਚ ਜਦੋਂ ਪੈਸੇ ਇਕੱਠੇ ਰੈਂਦੇ ਸਾਰੇ 4 ਲੱਖ ਰੁਪਏ ਕਮਾਉਂਦੇ ਆ ਤੇ ਮਾਲਕ ਦੀ ਕਿਰਪਾ ਮੇਰੇ ਖਿਆਲ ਨਾਲ ਕਿ 20 25 ਸਰਪੰਚ ਦੇ ਤਾਂ ਨੇ ਜਿਨ੍ਹਾਂ ਦੀ ਜ਼ਮੀਨ 15 15 20 ਹੁੰਦੀਆਂ ਕਿਲੇ ਤੋਂ ਪਲਾਸਿਆ ਪਾਪੂ ਜੀ ਦੋ ਧੋਖਾ ਮਲੈਗਰੀ ਕੀਤੀ ਪਰ ਪੈਣੀ ਚਾਰ ਕਰਕੇ ਬਾਪੂ ਦੇ ਗਿਆ ਕੋਈ ਬਹਾਨਾ ਨਹੀਂ ਕੀਤਾ ਜੇ ਰਾਇਤੀ ਤੇ ਝੋਨੇ ਚੋਨਾ ਕਣਕ ਤੋਂ ਪਹਿਲੇ ਦਸਵੰਦ ਕੜੋਈਂ ਆ ਕਿ ਚੱਲ ਨੌਂਵਾਂ ਦੀ ਸੇਵਾ ਦੇ ਤੇ ਦਿਲ ਨੂੰ ਛੜਿਓ ਤੜਲੀ ਉਹਦੀ ਮੋਦਾ ਮਾਰ ਗਈ ਕਹਣ ਵਾਲਿਆਂ ਨੇ ਕਈ ਕਈ ਕਹਿਣਾ ਮੇਰੇ ਜਾਲਾ ਵੀ ਸਰਪੰਚਾਂ ਨੇ ਇਕੱਠਿਆਂ ਹੋ ਗਏ ਤੇ ਪਹਿਲਾ ਹੀ ਕੰਮ ਹੋਣਾ ਵੀ ਇਹ ਦਸਤਰ ਖੋਲਿਆ ਹੋਣਾ ਜਿਹਦੇ ਆਪਣਾ ਲੀਡਰ ਹੈ ਪੂਠੀਆਂ ਦੀ ਜਾਣਦੇ ਆ ਮੈਂ ਵੀ ਅੱਜ ਤੱਕ ਇਹਦਾ ਤਕਰੀਬਨ ਦੇਖਿਆ ਆਪਣੀ ਇੱਕ ਅਧਿਕਾਰੀ ਬੇਨਾਮ ਸਾਹਿਬ ਨੂੰ ਕਿਹਾ ਦੇਖਿਆ ਬਸ ਮੈਂ ਕਹਿ ਨਹੀਂ ਸਕਦਾ ਇਹ 95 ਪੰਚਾਇਤ ਨਹੀਂ ਸੁਧ ਬੁੱਧ ਆਈ ਆ ਤੇ ਵੱਡਿਆਂ ਲੀਡਰ ਨੂੰ ਕੀ ਹੋਊਗਾ ਇੱਕ ਇਥੇ ਬੋਲਣ ਜਾਂਦਾ ਹੈ ਕੋਚੇ ਹੁੰਦਾ ਜੇ ਇਹ ਖੁੱਲ੍ਹੇ ਮੈਦਾਨ 'ਚ ਗਵਾਹ ਪੁੱਛੇ ਨਹੀਂ ਹੁੰਦੇ ਇਹਨਾਂ ਗਰਾਹਾਂ ਖਾਦੀਆਂ ਤੇ ਪਹਿਲੇ ਪੋੜਿਆ ਤੋਂ ਠੋਠੀਏ ਸਾਡੇ ਬਾਪੂ ਨੇ ਬਰੈਕ ਨਹੀਂ ਕੀਤੀ ਪਹਿਲੇ ਚਾਰ ਸਾਲ ਹੈ ਜਿਹੜੇ ਬਣਾਣਾ ਹੈ ਇਹ ਕਰਕੇ ਮੇਰੇ ਵੀਰੋ ਹੋ ਸਕਦਾ ਮੈਂ ਕੋਈ ਸੋਚਣ ਕਿ ਇਹ ਜੇ ਬੋਲਣ ਦਿਆਂ ਜਿੰਨੀਆਂ ਵੀ ਪਿੰਡ ਵਾਲਿਆਂ ਨੇ ਇੱਛਾਾਂਾਂ 100% ਨਹੀਂ ਪੂਰੀਆਂ ਕਰ ਸਕਦੇ ਸ਼ਹਿਰ ਵਾਲਿਆਂ ਦੀਆਂ 60-70% ਸਾਥ ਦੇਵਾਂਗੇ ਕਿ ਜਿਹਨਾਂ ਨਹਿਰ ਨਹੀਂ ਹੁੰਦੀਆਂ ਵਾਂਗੇ ਜਿਹੜਾ ਕੋ ਕਾਬਲ ਆ ਉਹ ਸੇਵਾ ਕਰਨੀ ਚਾਹੁੰਦਾ ਹੋ ਉਹਦੇ ਨਾਲ ਮੋੜੇ ਨਾਲ ਮੋੜਾ ਲਾਵਾਂਗੇ ਜਿਹੜਾ ਕੋ ਲੇਟਨਾਂ ਰਹੂਗਾ ਉਹਦੇ ਨਾਲ ਖੜਾ ਹੈ ਅਸੀਂ ਨਹੀਂ ਚਾਹੁੰਦੇ ਕੋਈ ਪਿੰਡ ਪਰਾਂ ਤੋਂ ਪਿੰਡ ਛੱਡ ਕੇ ਘਰ ਸਾਡੇ ਕੋਲੋਂ ਛੱਡ ਕੇ ਜਾਣਾ ਪਵੇ ਉਸ ਲਹਿਰ ਦੇ ਮਤਲਬ ਇਹ ਆਜ਼ਾਦ ਲਹਿਰ ਚੱਲੀ ਜੇ ਉਹ ਤੁਹਾਨੂੰ ਜੋ ਵੀ ਸਵਾਲ ਕਰਦੇ ਆ ਉਹਨਾਂ ਦਾ ਹੱਕ ਆ ਉਹ ਕੁਝ ਵੀ ਕਹਿ ਸਕਦੇ ਆ ਮੇਰੀ ਹੱਥ ਬਨ ਕੇ ਬੇਕੀਆ ਇਸ ਲਹਿਰ ਨੂੰ ਤਗੜਿਆਂ ਹੋਵੇ ਜਿਹੜੀ ਅੱਜ 14 1500 ਦੇ ਉੱਤੇ ਘਾਟਾਂ ਦੇ ਚਲੀ ਗਈ ਆ ਵੀਨੇ ਲੋਕੀ ਮਨਤਾ ਦਾ ਪਾਪ ਵਧਾਵਾ ਤੇ ਕਰਾਂਗੇ ਕੋਈ ਰੈਡੀ ਚ ਜਿਹਨੇ ਬੁਲਾਏ ਬੋਲਣਾ ਚਾਹੁੰਦੇ ਉਹਨਾਂ ਨੂੰ ਬੁਲਾਵਾਂਗੇ ਸਾਰੇ ਜੀ ਦੋ ਗੱਲਾਂ ਉੱਤੇ ਸਟੇਜ ਦੇ ਸਾਹਮਣੇ ਆ ਕਰਾਂਗੇ ਦੋ ਕੁ ਮਹੀਨੇ ਦਾ ਟਾਈਮ ਲਈ ਇਹਦੇ ਨਾਲੇ ਮਿਹਨਤ ਕੀਤੀ ਸਾਰਿਆਂ ਨੂੰ ਇੱਥੇ ਟਾਈਮ ਕੱਢਣ ਦੇ ਸਾਰੇ ਨਾਲ ਮਿਲਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਕੋਈ ਗਲਤ ਕਿਹਾ ਗਿਆ ਹੋਵੇ ਮਾਫੀ ਚਾਹੁੰਦਾ ਇਹ ਸਿਰਫ ਇੱਕ ਆਪਣਾ ਉਦਘਾਟਨੀ ਜੀ ਡਾਕਟਰ ਦਾ ਸੰਗਤ ਨੂੰ ਰੂਪ ਰੂਪ ਰੌਣ ਦਾ ਦੱਸਣਾ ਪੈਂਦਾ ਇਹ ਵੀ ਡਾਕਟਰ ਕਿੱਥੇ ਆ ਇਹ ਇਹਨਾਂ ਦਫਤਰ ਵਾਲੇ ਭੈਣ ਭਰਾ ਨੂੰ ਜਾਨਣਾ ਮੈਨੂੰ ਤਕੜੇ ਹੋ ਕੇ ਲੱਗਦੇ ਵਾਏ ਜੀ ਦਾ ਦਾਤਾ ਵਾਏ ਰੋਜੀ